ਸ਼ਰਲਾ ਵੱਜਿਆ, ਸ਼ਰਲਾ ਉਹ ਅੱਖ 'ਚ ਲੱਗਿਆ ਸੀ ਅੱਗੇ ਹੋਣੇ, ਉਹਦੇ ਕਰਕੇ ਫਿਰ ਉਹ ਕੱਢਿਆ ਹੁਣ ਡਾਕਟਰ ਸਾਹਿਬ ਨੇ।
ਇਹ 12 ਬੋਰ ਦੇ ਸ਼ਰ ਫੈਰ ਮਾਰਦੇ, ਉਧਰੋਂ ਸ਼ਰਲੇ ਲੱਗਦੇ ਹੈਗੇ।
ਉਹ ਬਾਈ, ਇਹਨੇ ਉੱਜੜਨਾ ਸਰਕਾਰ ਨੇ, ਹੋਰ ਕੀ ਬਸੂਗੀ ਇਹ? ਬੁਰੀ ਦੇ ਕਰਨ ਵਾਲਾ ਆਪੇ ਉੱਜੜ ਜਾਂਦਾ ਹੈ।
ਤੁਸੀਂ ਐ ਦੇਖੋ ਵੀ ਆਹ ਕੀ ਹੈ, ਵੀ ਇਹ ਚਾਈਨਾ ਦਾ ਬਾਰਡਰ ਆ ਕਿ ਪਾਕਿਸਤਾਨ ਦਾ ਬਾਰਡਰ ਹੈਗਾ? ਬਈ ਆਜ਼ਾਦੀ ਆ ਹੁਣ ਯਾਰ ਕੋਈ, ਅਸੀਂ ਲੋਕਤੰਤਰ ਹੈ ਕੋਈ ਇਹ?
ਉਹਨਾਂ ਨੇ ਖੜੇ ਤੇ ਕਿਸਾਨ ਸ਼ਾਂਤਮਈ ਖੜੇ ਤੇ ਕਿਸਾਨ, ਉਹਨਾਂ ਨੇ ਉਹ ਗੋਲੇ ਚਲਾ ਤੇ ਘਿਰ ਗਏ ਵਿੱਚ ਕਿਸਾਨ, ਬਹੁਤ ਫੱਟੜ ਹੋਏ ਨੇ ਕਿਸਾਨ।
ਇਹ ਜੇਕਰ ਸ਼ਰਲਾ ਲੱਗੇ, ਇਹਦੇ ਨਾਲ ਵੱਡਾ ਨੁਕਸਾਨ ਵੀ ਹੋ ਸਕਦਾ ਹੈ।
ਹੋ ਹੀ ਸਕਦਾ ਭਾਜੀ, ਕੁਛ ਮਰਜ਼ੀ ਹੋ ਸਕਦਾ, ਅੱਖ ਦੇ ਵਿੱਚ ਵੀ ਵੱਜ ਸਕਦਾ ਸੀ, ਅੱਖ ਵੀ ਜਾ ਸਕਦੀ ਸੀ।
ਲਗਾਤਾਰ ਕਿਸਾਨੀ ਅੰਦੋਲਨ ਚੱਲ ਰਿਹਾ ਤਾਂ ਦੂਜੇ ਪਾਸੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕਿਸਾਨਾਂ ਤੇ ਜਿਹੜਾ ਹਮਲਾ ਕੀਤਾ ਜਾ ਰਿਹਾ। ਇੱਕ ਤਸਵੀਰ ਦੇਖ ਸਕਦੇ ਹੋ ਤੁਸੀਂ, ਵੱਡਾ ਜਿਹੜਾ ਸ਼ਰਲਾ ਲੱਗਿਆ ਗਿਆ ਅੱਖ ਤੇ, ਤਸਵੀਰ ਦਿਖਾ ਦਿੰਦੇ ਆ। ਇਦਾਂ ਦਾ ਤਸ਼ੱਦਦ ਕਿਉਂ ਢਾਹ ਰਹੀ ਹੈ ਸਰਕਾਰ?
ਇਹਨਾਂ ਦੀਆਂ ਮਾੜੀਆਂ ਨੀਤੀਆਂ ਜੀ ਸਰਕਾਰ ਦੀਆਂ, ਇੱਕ ਗੱਲ ਕਿਉਂ ਨਹੀਂ ਕਰਦੇ ਇਹ? ਐ ਤੁਸੀਂ ਅੱਖ 'ਚ ਸ਼ਰਲਾ ਸਾਡੇ ਕਿਸੇ ਜਾਊਗੀ ਤਾਂ ਜਾਣ ਜਦੋਂ
ਅੱਖ 'ਚ ਸ਼ਰਲਾ ਲੱਗਿਆ, ਜਾਨ ਤੱਕ ਜਾ ਸਕਦੀ ਹੈ।
ਉਹਦੀ ਬਣਾ।
ਜਾਊਗੀ।
ਕਦੇ ਸੋਚਿਆ ਦੀ ਸਰਕਾਰਾਂ, ਅਸੀਂ ਤਾਂ ਅੰਨਦਾਤਾ ਕਹਾਉਣ ਵਾਲੇ, ਇਹ ਜਿਹਾ ਕੁਛ ਹੋ ਰਿਹਾ ਸਾਡੇ ਨਾਲ।
ਸਰਕਾਰਾਂ ਕੁੱਤੀਆਂ ਨੇ ਜੀ, ਕੀ ਕਰੀਏ? ਇਹ
ਮੰਨ ਲੈਣਾ ਚਾਹੀਦੀ ਆ ਗੱਲ ਇਹ ਕਿਸਾਨਾਂ ਦੀ ਨੂੰ।
ਗੱਲ ਕਰਨੀ ਚਾਹੀਦੀ ਹੈ, ਸਾਡਾ ਭਰਾ ਹੈ ਦੇਖੋ ਜਥੇਦਾਰ ਜੀ ਸਾਡਾ।
ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਤਾਂ ਜਿਹੜਾ ਸ਼ਰਲਾ ਲੱਗਿਆ ਅੱਖ ਦੇ ਵਿੱਚ, ਤਸਵੀਰਾਂ ਦੇਖ ਸਕਦੇ ਹੋ। ਤਾਂ ਲਗਾਤਾਰ ਖਾਲਸਾ ਏਡ ਵੀ ਜਿਹੜੀ ਆਪਣੀ ਸੇਵਾ ਨਿਭਾ ਰਹੀ ਹੈ। ਅਸੀਂ ਕਹਿ ਦਈਏ ਕਿਸਾਨਾਂ ਤੇ ਜੇਕਰ ਕੋਈ ਵੀ ਤਸ਼ੱਦਦ ਹੁੰਦਾ ਤਾਂ ਜਿਹੜੀ ਫ੍ਰੀ ਹੈ, ਅਸੀਂ ਕਹਿ ਦਈਏ ਹੈਲਥ ਸੁਵਿਧਾ ਜਿਹੜੀ ਦੇ ਰਹੀ ਹੈ। ਤਾਂ ਸਾਡੇ ਨਾਲ ਖਾਲਸਾ ਏਡ ਦੇ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਬਾਈ ਜੀ, ਕੀ ਹੋਇਆ ਇਹਨਾਂ ਨੂੰ? ਬਾਈ ਜੀ, ਕੀ ਗੱਲਬਾਤ ਹੋਈ ਹੈ ਇਹਨਾਂ ਦੀ?
ਕਿਉਂ ਅੱਜ ਕਿਹੜਾ ਕੋਈ ਨਵਾਂ ਦਿਨ ਆ?
ਪ੍ਰਧਾਨ ਜੀ, ਕੀ ਗੱਲਬਾਤ ਹੋਈ ਹੈ ਇਹਨਾਂ ਦੇ?
ਭਾਜੀ, ਇਹਨਾਂ ਦੇ ਸ਼ਰਲਾ ਵੱਜਿਆ, ਸ਼ਰਲਾ ਉਹ ਅੱਖ 'ਚ ਲੱਗਿਆ ਸੀ ਅੱਗੇ ਹੋਣੇ, ਉਹਦੇ ਕਰਕੇ ਫਿਰ ਉਹ ਕੱਢਿਆ ਹੁਣ ਡਾਕਟਰ ਸਾਹਿਬ ਨੇ।
ਤਾਂ ਫਸਟ ਏਡ ਜਿਹੜਾ ਇਲਾਜ ਦੇ ਰਹੇ ਹੋ?
ਹਾਂ, ਫਸਟ ਏਡ ਦੇ ਰਹੇ ਹਾਂ।
ਸਹੀ ਹੈ।
ਹਾਂਜੀ
ਤਾਂ ਲਗਤ ਸਰਕਾਰ ਨੂੰ ਕਿਵੇਂ ਦੇਖਦੇ ਹੋ ਤੁਸੀਂ? ਜੇਕਰ ਕਿਤੇ ਵੀ ਮੁਸੀਬਤ ਪੈਂਦੀ ਹੈ ਤਾਂ ਖਾਲਸਾ ਏਡ ਅੱਗੇ ਖੜੀ ਹੁੰਦੀ ਹੈ ਸੇਵਾ ਲਈ, ਤਾਂ ਉਰੇ ਵੀ ਖੜੇ ਹੋ।
ਹਾਂਜੀ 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 ਪੂਰੀ ਨਿਭਾ ਰਿਹਾ ਵੀਰ ਜੀ।
ਸਹੀ ਹੈ, ਤਾਂ ਸੇਵਾ ਨਿਭਾ ਰਹੇ ਹੋ ਪੂਰੀ? ਤਾਂ ਤਸਵੀਰ ਦੇਖ ਸਕਦੇ ਹੋ, ਜਿਹੜਾ ਅੱਖ 'ਚ ਸ਼ਰਲਾ ਲੱਗਿਆ ਕਿਸਾਨ ਵੀਰ ਦੇ, ਤਾਂ ਜਿਹੜਾ ਇਲਾਜ ਕੀਤਾ ਜਾ ਰਿਹਾ ਮੌਕੇ ਤੇ। ਤਾਂ ਗੱਲਬਾਤ ਕਰ ਰਹੇ ਭਾਜੀ, ਇਹਦੇ ਨਾਲ ਭਾਰੀ ਨੁਕਸਾਨ ਵੀ ਹੋ ਸਕਦਾ ਜੇਕਰ ਸ਼ਰਲਾ ਲੱਗਿਆ।
ਉੱਧਰ ਕਰੋ ਜੀ, ਸਾਡੇ ਨਾਲ ਕਰੋ।
ਭਾਜੀ, ਇਹ ਜੇਕਰ ਸ਼ਰਲਾ ਲੱਗੇ, ਇਹਦੇ ਨਾਲ ਵੱਡਾ ਨੁਕਸਾਨ ਵੀ ਹੋ ਸਕਦਾ।
ਹੋ ਹੀ ਸਕਦਾ ਭਾਜੀ, ਕੁਛ ਮਰਜ਼ੀ ਹੋ ਸਕਦਾ, ਅੱਖ ਦੇ ਵਿੱਚ ਵੀ ਵੱਜ ਸਕਦਾ ਸੀ, ਅੱਖ ਵੀ ਜਾ ਸਕਦੀ ਸੀ। ਇੱਥੇ ਲੱਗਿਆ ਨਾ ਜਮਾ ਥਾਂ ਤੇ, ਬਚਤ ਰਹਿ ਗਈ, ਮਹਾਰਾਜ ਨੇ ਹੱਥ ਤੇ ਕੇ ਰੱਖਤਾ।
ਬਚਤ ਰਹੇਗੀ। ਤਾਂ ਤਸਵੀਰ ਦੇਖ ਸਕਦੇ ਹੋ ਜਿਹੜੀ ਕਿਸਾਨਾਂ ਦੇ ਉੱਤੇ ਲਗਾਤਾਰ ਤਸ਼ੱਦਦ ਢਾਇਆ ਜਾ ਰਿਹਾ ਸ਼ੰਭੂ ਬਾਰਡਰ ਦੇ ਉੱਤੇ। ਤੇ ਗੱਲ ਕਰੀਏ ਸ਼ੰਭੂ ਦੇ ਜਿੱਥੇ ਚੱਲ ਰਿਹਾ, ਤਾਂ ਖਨੌਰੀ ਬਾਰਡਰ ਤੇ ਵੀ ਕਿਸਾਨਾਂ ਦੇ ਉੱਤੇ ਅਸੀਂ ਕਹਿ ਦਈਏ ਅੱਥਰੂ ਗੈਸ ਦੇ ਗੋਲੇ ਵਰਸਾਏ ਜਾ ਰਹੇ ਨੇ, ਤਾਂ ਇੱਕ ਕਿਸਾਨ ਦੇ ਸ਼ਰਲਾ ਤੱਕ ਲੱਗਿਆ। ਹੋਰ ਵੀ ਐ ਅਪਡੇਟ ਦਿੰਦੇ ਰਵਾਂਗੇ।
ਤੇ ਬਈ ਯਾਰ 12 ਬੋਰ ਦੇ ਸ਼ਰ ਫੈਰ ਮਾਰਦੇ, ਉਧਰੋਂ ਸ਼ਰਲੇ ਲੱਗਦੇ ਹੈਗੇ। ਕਈ ਬੰਦੇ ਫੱਟੜ ਹੋ ਗਏ ਸ਼ਰਲਿਆਂ ਨਾਲ।
ਇਹ ਸਹੀ ਕਰ ਰਹੀ ਹੈ ਸਰਕਾਰ ਏਦਾਂ?
ਸਹੀ ਤਾਂ ਕੀ ਬਈ ਆਜ਼ਾਦੀ ਆ ਹੁਣ ਯਾਰ ਕੋਈ, ਅਸੀਂ ਲੋਕਤੰਤਰ ਹੈ ਕੋਈ ਇਹ? ਤੁਸੀਂ ਐ ਦੇਖੋ ਵੀ ਆਹ ਕੀ ਹੈ, ਵੀ ਇਹ ਚਾਈਨਾ ਦਾ ਬਾਰਡਰ ਆ ਕਿ ਪਾਕਿਸਤਾਨ ਦਾ ਬਾਰਡਰ ਹੈਗਾ?
ਹੱਕ ਲੈਣਾ ਇੰਨਾ
ਕੋਈ ਲੋਕਤੰਤਰ ਆ ਤਾਂ ਕੋਈ ਇਹਨਾਂ ਦਾ MLA MP ਦੱਸੇ ਵੀ ਲੋਕਤੰਤਰ ਹੈਗਾ।
ਦੇਖਦੇ ਹੋ ਇੱਕ ਬਾਪੂ ਜੀ ਵੀ ਮੌਜੂਦ ਨੇ ਤਾਂ ਨੌਜਵਾਨ। ਬਾਪੂ ਜੀ, ਕਿਵੇਂ ਦੇਖ ਰਹੇ ਹੋ
ਤੁਹਾਡੇ ਤੇ ਡਿੱਗਣ ਲੱਗ ਗਏ, ਤੁਹਾਡੇ ਤੇ ਬਾਰੀ ਵੀ
ਤਸ਼ੱਦਦ ਢਾਹ ਰਹੀ ਹੈ ਸਰਕਾਰ, ਕਿਵੇਂ ਦੇਖਦੇ ਹੋ? ਫੱਟੜ ਤੱਕ ਹੋ ਰਹੇ ਨੇ ਨੌਜਵਾਨ।
ਉਹ ਬਾਈ, ਇਹਨੇ ਉੱਜੜਨਾ ਸਰਕਾਰ ਨੇ, ਹੋਰ ਕੀ ਬਸੂਗੀ ਇਹ? ਬੁਰੀ ਦੇ ਕਰਨ ਵਾਲਾ ਆਪੇ ਉੱਜੜ ਜਾਂਦਾ ਹੈ। ਪਹਿਲਾਂ ਮੁਸਲਮਾਨ ਰਾਜ ਕਰਕੇ ਕਿੰਨੇ ਉੱਜੜ ਗਏ, ਅੰਗਰੇਜ਼ ਕਿੰਨੇ ਉੱਜੜ ਗਏ, ਇਹਨਾਂ ਨੇ ਉੱਜੜਨਾ ਹੈ। ਇਹ ਹਕੂਮਤਾਂ ਨਹੀਂ ਚੱਲਦੀਆਂ ਸਦੋਂ। ਹਾਂ।
ਉਹ ਬਾਈ ਜਦੋਂ ਉਹਨਾਂ ਨੇ ਖੜੇ ਤੇ ਕਿਸਾਨ ਸ਼ਾਂਤਮਈ ਖੜੇ ਤੇ ਕਿਸਾਨ, ਉਹਨਾਂ ਨੇ ਉਹ ਗੋਲੇ ਚਲਾ ਤੇ ਘਿਰ ਗਏ ਵਿੱਚ ਕਿਸਾਨ, ਬਹੁਤ ਫੱਟੜ ਹੋਏ ਨੇ ਕਿਸਾਨ, ਵਿੱਚ ਥੱਲੇ ਡਿੱਗ ਪਏ, ਉਹਨਾਂ 'ਚ ਵੀ ਲਾਤੜੇ ਗਏ, ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ। ਹਾਂ, ਕਿਸਾਨਾਂ ਦਾ ਨੁਕਸਾਨ।
ਝੰਡਾ ਖੋਹ ਕੇ ਲੈ ਗਏ ਮੇਰੇ ਇੱਥੇ ਡਾਂਗਾ ਮਾਰੀਆਂ ਪਿੱਛੇ, ਤੇ ਉਹ ਮੁੰਡਾ ਜਿਹੜਾ ਨਾਲ ਸੀ ਮੈਂ ਉਹਨੂੰ ਆਖਿਆ ਮੈਂ ਭੱਜ ਲਿਆ।
ਕਿਸਾਨਾਂ ਤੇ ਜਿਹੜਾ ਤਸ਼ੱਦਦ ਢਾਇਆ ਜਾ ਰਿਹਾ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਖਾਲਸਾ ਏਡ ਵੀ ਲਗਾਤਾਰ ਆਪਣੀ ਸੇਵਾ ਨਿਭਾ ਰਹੀ ਹੈ। ਬਾਈ ਜੀ, ਖਾਲਸਾ ਏਡ ਜਿੱਥੇ ਵੀ ਅਸੀਂ ਕਹਦੇ ਮੁਸੀਬਤ ਪੈਂਦੀ ਹੈ, ਦੇਸ਼ ਦੇ ਹਰ ਇੱਕ ਕੋਨੇ 'ਚ ਤਾਂ ਖਾਲਸਾ ਏਡ ਖੜੀ ਹੁੰਦੀ ਹੈ। ਇੱਕ ਤੇ ਸ਼ਰਲਾ ਲੱਗਿਆ ਤਾਂ ਉਹਦਾ ਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਏਡ ਮਨੁੱਖਤਾ ਦੀ ਸੇਵਾ ਲਈ ਤਿਆਰ ਕੀਤੀ ਗਈ ਸੰਸਥਾ ਵਾ, ਜਿਹੜੀ ਕਿ ਹਰ ਜਗ੍ਹਾ ਤੇ ਜਾ ਕੇ, ਭਾਵੇਂ ਉਹ ਲੰਗਰ ਹੋਵੇ, ਭਾਵੇਂ ਉਹ ਦਸਤਾਰਾਂ ਦਾ ਲੰਗਰ ਹੋਵੇ, ਭਾਵੇਂ ਉਹ ਦਵਾਈਆਂ ਦਾ ਲੰਗਰ ਹੋਵੇ, ਤੇ ਉਹ ਹਰ ਜਗ੍ਹਾ ਜਾ ਕੇ ਮੁਹਿੰਮ ਕਰਾਉਂਦੀ ਹੈ ਜੀ।
ਦੇਸ਼ 'ਚ ਜਦੋਂ ਮੁਸੀਬਤ ਪੈਂਦੀ ਹੈ ਖਾਲਸਾ ਏਡ ਖੜੀ ਹੈ। ਅੱਜ ਜਿਹੜਾ ਕੋਈ ਸਰਕਾਰ ਕਰੀ ਹੈ, ਕਦੇ ਦੇਖਿਆ ਤੁਸੀਂ ਇਦਾਂ?
ਬਿਲਕੁਲ ਜੀ, ਪਿਛਲੀ ਵਾਰ ਵੀ ਵੇਖਿਆ ਸੀ, ਉਦੋਂ ਵੀ ਅਸੀਂ ਲਗਾਤਾਰ ਇੱਕ ਮਹੀਨਾ ਡੇਢ ਮਹੀਨਾ ਸੇਵਾ ਨਿਭਾਈ ਆ ਜੀ। ਅਸੀਂ ਅੰਮ੍ਰਿਤਸਰ ਤੋਂ ਅੱਜ ਸਪੈਸ਼ਲ ਇਸੇ ਕਰਕੇ ਆਏ ਹਾਂ ਅਕਾਲ ਪੁਰਖ ਕੀ ਫੌਜ ਤੋਂ, ਤੇ ਖਾਲਸਾ ਏਡ ਦੇ ਵੀਰਾਂ ਦੇ ਨਾਲ ਸਹਿਯੋਗ ਕਰਨ ਆਏ ਹਾਂ ਜੀ।
ਤਾਂ ਤਸਵੀਰ ਦੇਖ ਸਕਦੇ ਹੋ ਤਾਂ ਖਾਲਸਾ ਏਡ ਵੱਲੋਂ ਵੀ ਜਿਹੜੀ ਲੋਕਾਂ ਦੀ ਸੇਵਾ ਨਿਭਾਈ ਜਾ ਰਹੀ ਹੈ। ਖਨੌਰੀ ਬਾਰਡਰ ਤੇ ਮੌਜੂਦ ਆ, ਹੋਰ ਵੀ ਅਹਿਮ ਅਪਡੇਟ ਦਿੰਦੇ ਰਵਾਂਗੇ, ਤਦ ਤੱਕ ਦਿਓ ਇਜਾਜ਼ਤ। ਮੈਂ ਰਸ਼ਪਿੰਦਰ ਸਿੰਘ, ਧੰਨਵਾਦ।